ਰੱਖ ਦਿਆਂਗੇ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾ ਸਰਦਾਰੀ ਠੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਪਾ ਸਰਦਾਰੀ ਠੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਕਾਰਜ ਮੁਜ਼ਾਹਰਿਆਂ ਦੀ ਲਲਕਾਰ, ਸਰਦਾਰੀ ਬੰਨਿਓ ਪਾਰ। ਕਾਰਜ ਮੁਜ਼ਾਹਰਿਆਂ ਦੀ ਲਲਕਾਰ, ਸਰਦਾਰੀ ਬੰਨਿਓ ਪਾਰ। ਪਾ ਸਰਦਾਰੀ ਠੋਕ ਦਿਆਂਗੇ, ਪਾ ਸਰਦਾਰੀ ਠੋਕ ਦਿਆਂਗੇ। ਵਿੱਕੀ ਦੁੱਕੀ ਚੱਕ ਦਿਆਂਗੇ, ਵਿੱਕੀ ਦੁੱਕੀ ਚੱਕ ਦਿਆਂਗੇ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਇੱਥੋਂ ਦੇ ਬੁੱਚੜ
ਜਿੰਦਾਬਾਦ। ਸਾਰੇ ਸਾਡੇ ਕਿਸਾਨ ਭਰਾ, ਸਾਡੀਆਂ ਮਾਵਾਂ ਭੈਣਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਇਸ ਇਕੱਠ ਨੇ ਸਮੇਂ ਦੀਆਂ ਸਰਕਾਰਾਂ ਦੇ ਪੈਰ ਹਿਲਾ ਦੇਣੇ ਆ ਭਰਾਵੋ। ਜਿਹੜੇ ਜ਼ੋਰ ਸ਼ੋਰ ਦੇ ਨਾਲ ਨਾਅਰੇ ਲਾ ਕੇ ਆਪਾਂ ਪਿੰਡ ਦੇ ਵਿੱਚ ਮੁਜ਼ਾਹਰਾ ਕੀਤਾ ਹੈ, ਇਸ ਮੁਜ਼ਾਹਰੇ ਦੀਆਂ ਗੱਲਾਂ ਬਹੁਤ ਦੂਰ ਦੂਰ ਤੱਕ ਜਾਣਗੀਆਂ ਤੇ ਇਹਨਾਂ ਬੁੱਚੜਾਂ ਨੂੰ ਰਜਾਈਆਂ 'ਚ ਪਿਆਂ ਨੂੰ ਕੰਬਣੀਆਂ ਛੇੜੀਆਂ ਨੇ ਤੁਹਾਡੇ ਇਸ ਮੁਜ਼ਾਹਰੇ ਨੇ। ਅਸੀਂ ਇਹਨਾਂ ਬੁੱਚੜਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨਾ ਕੋਈ ਸਖਾਲੀ ਗੱਲ ਨਹੀਂ। ਕੰਮ ਧੰਦੇ ਹੋ ਸਕਦੇ ਆ, ਸਾਨੂੰ ਧਰਨੇ ਦੇ ਵਿੱਚ ਗਿਣਤੀ ਘਟ ਸਕਦੀ ਆ, ਪਰ ਜਦੋਂ ਲੋੜ ਪੈਂਦੀ ਆ ਜਾਨ ਤਲੀ ਤੇ ਧਰ ਕੇ ਲੋਕ ਇੱਥੇ ਆਉਂਦੇ ਆ। ਤੇ ਅੱਜ ਤੁਹਾਡੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਅਸੀਂ ਜ਼ਮੀਨਾਂ ਦੀ ਖਾਤਰ ਮਰ ਵੀ ਸਕਦੇ ਹਾਂ ਤੇ ਮਾਰ ਵੀ ਸਕਦੇ ਹਾਂ। ਇਸ ਕਰਕੇ ਇਹਨਾਂ ਬੁੱਚੜਾਂ ਨੂੰ ਇਹ ਗੱਲ ਦੱਸ ਦਈਏ ਵੀ ਕਈ ਵਾਰ ਕਿਤੇ ਪੁਲਿਸ ਪ੍ਰਸ਼ਾਸਨ ਦੇ ਭੁਲੇਖੇ ਦੇ ਵਿੱਚ ਨਾ ਰਹਿ ਜਿਓ ਵੀ ਪੁਲਿਸ ਪ੍ਰਸ਼ਾਸਨ ਆ ਕੇ ਤੁਹਾਨੂੰ ਜ਼ਮੀਨਾਂ ਦੇ ਕਬਜ਼ੇ ਦਵਾ ਦੂਗਾ। ਨਹੀਂ ਭਰਾਵੋ, ਖੁਸ਼ ਨਾ ਹੋਇਆ ਕਰੋ। ਇਹਨਾਂ ਬੁੱਚੜਾਂ ਨੂੰ ਕਹਿਣਾ ਵੀ ਜਦੋਂ ਪੁਲਿਸ ਆਉਂਦੀ ਆ ਪਿੰਡ ਦੇ ਵਿੱਚ ਖੁਸ਼ ਨਾ ਹੋਇਆ ਕਰੋ, ਕਿਉਂਕਿ ਜੇ ਪੁਲਿਸ ਦਾ ਸਾਡੇ ਨਾਲ ਭੇੜ ਹੋਊਗਾ, ਇਹ ਲਾਜ਼ਮੀ ਹੈ ਭੇੜ ਸਾਡੇ ਨਾਲ ਹੋਊਗਾ ਜਦੋਂ ਸਾਡੇ ਜ਼ਮੀਨਾਂ ਦੇ ਵਿੱਚ ਵੜਨਗੇ। ਜਦੋਂ ਭੇੜ ਹੋਊਗਾ, ਪੁਲਿਸ ਪ੍ਰਸ਼ਾਸਨ ਕੋਲ ਤਾਕਤ ਹੈ, ਠੀਕ ਹੈ, ਮੰਨਦੇ ਆ, ਸਾਡੇ ਨਾਲ ਕੁੱਟਮਾਰ ਕਰ ਸਕਦੇ ਆ, ਪਰ ਉਸ ਤੋਂ ਬਾਅਦ ਵਾਲਾ ਗੁੱਸਾ ਭਰਾਵੋ ਫਿਰ ਤੁਹਾਡੇ ਤੇ ਨਿਕਲਣਾ, ਇਹ ਗੱਲ ਯਾਦ ਰੱਖਿਓ। ਇਹ ਗੱਲ ਇਹਨਾਂ ਬੁੱਚੜਾਂ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਜਦੋਂ ਪ੍ਰਸ਼ਾਸਨ ਪਿੰਡ ਦੇ ਵਿੱਚ ਆਉਂਦਾ, ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ। ਇਹ ਕਸ਼ਟ ਨਾਲ ਉਹਨਾਂ ਤੇ ਵੀ ਬਰਾਬਰ ਹੀ ਆਉਂਦਾ, ਕਿਉਂਕਿ ਜੇ ਸਾਡੇ ਤੇ ਕੋਈ ਆਂਚ ਆਊਗੀ ਤਾਂ ਬਖਸ਼ੇ ਵੀ ਨਹੀਂ ਜਾਣੇ। ਇਸ ਕਰਕੇ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਆਪਾਂ ਆਏ ਐਤਵਾਰ ਨੂੰ ਮੁਜ਼ਾਹਰਾ ਕਰਿਆ ਕਰਾਂਗੇ ਤੇ ਇਸੇ ਤਰ੍ਹਾਂ ਹੀ ਨਿੱਤ ਦੀ ਗਿਣਤੀ ਆ ਜਿਹੜੀ ਆਪਣੀ ਵੱਧ ਤੋਂ ਵੱਧ ਡੇਰਾ ਸਾਹਿਬ ਦੇ ਵਿੱਚ ਰੱਖਿਆ ਕਰੋ। ਇੰਨਾ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਕੱਲ ਨੂੰ ਜਿਹੜੇ ਜਿਹੜੇ ਵੀਰਾਂ ਦੀਆਂ ਡਿਊਟੀਆਂ ਲੱਗੀਆਂ ਤੇ ਟਰਾਲੀਆਂ ਸਵੇਰੇ ਇੱਥੇ ਲੈ ਕੇ ਲਾਜ਼ਮੀ ਆਇਆ ਕਰੋ ਜੀ।
ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾ ਸਰਦਾਰੀ ਠੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਪਾ ਸਰਦਾਰੀ ਠੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਚਾਰ ਜ਼ਮੀਂਦਾਰਾਂ ਦੀ ਲਲਕਾਰ, ਸਰਦਾਰੀ ਬੰਨਿਓ ਪਾਰ। ਚਾਰ ਜ਼ਮੀਂਦਾਰਾਂ ਦੀ ਲਲਕਾਰ, ਸਰਦਾਰੀ ਬੰਨਿਓ ਪਾਰ। ਪਾ ਸਰਦਾਰੀ ਠੋਕ ਦਿਆਂਗੇ, ਪਾ ਸਰਦਾਰੀ ਠੋਕ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਇੱਥੋਂ ਦੇ ਬੁੱਚੜ ਜਗੀਰਦਾਰ ਮੁਰਦਾਬਾਦ, ਇੱਥੋਂ ਦੇ ਬੁੱਚੜ।